ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਸਾਢੇ ਛੇ, ਪੌਣੇ ਕੁ ਸੱਤ ਦਾ ਵੈਸੇ ਟਾਈਮ ਹੈ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਜਿਹੜੀ ਅੱਜ ਦੀ ਆਪਣੀ ਵੀਡੀਓ ਆ daily routine ਵਰਕ, ਜਿਹੜੇ ਪਿੰਡਾਂ ਦੇ ਕੰਮ ਧੰਦੇ ਹੁੰਦੇ ਆ ਸਵੇਰ ਦੇ, ਉਹਦੇ ਬਾਰੇ ਆ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਬਾਕੀ ਜਿਨ੍ਹਾਂ ਨੇ ਕੱਲ੍ਹ ਦੀ ਵੀਡੀਓ ਦੇ ਵਿੱਚ ਜੀ ਸਭ ਤੋਂ ਪਹਿਲਾਂ ਸਹੀ ਆਨਸਰ ਦਿੱਤਾ ਸੀ, ਉਹਨਾਂ ਦੇ ਚੈਨਲ ਦਾ ਨਾਮ ਹੈ ਮੇਰੀ ਮਾਂ, ਤੇ ਉਹ ਕੁਕਿੰਗ ਦੇ ਸ਼ਾਰਟਸ ਵਗੈਰਾ ਪਾਉਂਦੇ ਨੇ। ਸੋ ਉਹਨਾਂ ਦੇ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰ ਲਿਓ। ਬਾਕੀ ਜੇ ਤੁਸੀਂ ਵੀ ਚਾਹੁੰਦੇ ਹੋ ਆਪਾਂ ਤੁਹਾਡੇ ਚੈਨਲ ਦਾ ਨਾਮ ਲਈਏ, ਸੋ ਵੀਡੀਓ ਨੂੰ ਬਹੁਤ ਧਿਆਨ ਨਾਲ ਦੇਖਿਓ, ਸੁਣਿਓ ਤੇ ਇਹਦੇ ਵਿੱਚ ਪੁੱਛੇ ਹੋਏ ਸਵਾਲ ਦਾ ਜਵਾਬ ਸਭ ਤੋਂ ਪਹਿਲਾਂ ਸਹੀ ਦਿਓ। ਸੋ ਚਲੋ ਹੁਣ ਆਪਾਂ ਵੀਡੀਓ ਨੂੰ ਅੱਗੇ ਕੰਟੀਨਿਊ ਕਰਦੇ ਹਾਂ। ਤੇ ਹੁਣ ਮੈਂ ਤੇ ਅਰਮਾਨ ਲੱਗੇ ਹਾਂ ਜੀ ਸੰਨੀ ਕਰਨ ਤੇ ਸਵੇਰ ਦੇ ਟਾਈਮ ਦੀ, ਠੀਕ ਹੈ। ਵੈਸੇ ਤਾਂ ਆਪਾਂ ਇੱਕ ਟਾਈਮ ਪੱਠੇ, ਇੱਕ ਟਾਈਮ ਸੰਨੀ ਕਰਦੇ ਹੁੰਦੇ ਸੀ। ਅੱਗੇ ਆਪਾਂ ਸਵੇਰ ਦੇ ਟਾਈਮ ਮਤਲਬ ਪੱਠੇ ਪਾ ਦਿੰਦੇ ਸੀ, ਆਥਣ ਵੇਲੇ ਸੰਨੀ ਕਰ ਦਿੰਦੇ ਸੀ। ਪਰ ਥੋੜ੍ਹਾ ਜਿਹਾ ਘਰ ਦੇ ਵਿੱਚ ਪ੍ਰੋਬਲਮ ਚੱਲ ਰਹੀ ਹੈ, ਉਹਦਾ ਕਰਕੇ ਜਿਹੜਾ ਹੈਗਾ ਹੁਣ ਆਪਾਂ ਦੋਨੋਂ ਟਾਈਮ ਹੀ ਸੰਨੀ ਕਰ ਰਹੇ ਹਾਂਗੇ। ਤੇ ਮੰਮੀ ਲੱਗੇ ਹੋਏ ਨੇ ਰੋਟੀ ਲਾਉਣ, ਉਹ ਕਹਿੰਦੇ ਰੋਟੀ ਮੈਂ ਲਾ ਲੈਂਦੀ ਹਾਂ ਵੀ ਬਸ ਤੁਸੀਂ ਆਪਣੇ ਬਾਕੀ ਦੇ ਕੰਮ ਖਤਮ ਕਰ ਲਓ, ਕਿਉਂਕਿ ਅੱਜ ਹਵਾ ਬਹੁਤ ਜ਼ਿਆਦਾ ਚੱਲ ਰਹੀ ਆ। ਤੇ ਰਾਤ ਵੀ ਚੱਲੀ ਸੀ, ਫਿਰ ਉਸ ਤੋਂ ਬਾਅਦ ਫਿਰ ਰੁਕ ਜੇ ਗਈ ਸੀ, ਫਿਰ ਫਿਰ ਇੱਕਦਮ ਜੇ ਚੱਲ ਪਈ ਆ, ਤੇ ਹੁਣ ਇਹ ਦੁਪਹਿਰ ਤੱਕ ਇੱਦਾਂ ਹੀ ਚੱਲਣੀ ਆ। ਤੇ ਬਾਕੀ ਝਾੜੂ ਝੂੜੂ ਆਪਾਂ ਲਾ ਲਿਆ, ਗੋਹਾ ਵਗੈਰਾ ਮੈਂ ਸਿੱਟ ਲਿਆ ਫਟਾਫਟ, ਕਿਉਂਕਿ ਮੌਸਮ ਦਾ ਨਹੀਂ ਪਤਾ ਹੁੰਦਾ ਵੀ ਕਦ ਹਨਾ ਵੀ ਮੀਂਹ ਮੂੰਹ ਆ ਜਾਵੇ, ਤੇ ਫਿਰ ਸਾਡੇ ਪ੍ਰੋਬਲਮ ਆ ਜਾਂਦੀ ਹੈ, ਇਹ ਆ ਜਾਂਦੀ ਹੈ ਵੀ ਗੋਹਾ ਫਿਰ ਸਿੱਟਣਾ ਬਹੁਤ ਔਖਾ ਹੋ ਜਾਂਦਾ, ਵਿਹੜੇ 'ਚ ਤਿਲਕਣ ਹੋ ਜਾਂਦੀ ਹੈ। ਸੋ ਤਾਂ ਕਰਕੇ ਸਾਰੇ ਸਾਰੇ ਕੰਮ ਨਿਬੇੜਿਆ। ਤੇ ਬਾਕੀ ਫਿਰ ਉਸ ਤੋਂ ਬਾਅਦ ਫਿਰ ਮੈਂ ਕਰੂੰਗੀ ਰਸੋਈ ਦਾ ਕੰਮ ਧੰਦਾ ਵੀ, ਪਹਿਲਾਂ ਇੱਧਰੋਂ ਪਸ਼ੂਆਂ ਦਾ ਨਿਬੇੜ ਲਵਾਂ। ਬਸ ਕੱਲੀ ਸੰਨੀ ਸੰਨੀ ਆਪਣੀ ਰਹਿੰਦੀ ਹੈ, ਧਾਰਾਂ, ਗੋਹਾ, ਝਾੜੂ ਸਭ ਕੁਛ ਆਪਣਾ ਕੰਪਲੀਟ ਹੋ ਗਿਆ। ਸੋ ਚਲੋ ਜੀ, ਹੁਣ ਅਸੀਂ ਲੱਗਦੇ ਹਾਂ ਸੰਨੀ ਕਰਨ।
ਹਾਂਜੀ, ਲਓ ਜੀ, ਹੁਣ ਇੱਥੇ ਲੱਗ ਗਏ ਆਂਗੇ ਜੀ ਆਪਾਂ ਸੰਨੀ ਕਰਨ। ਤੇ ਪਸ਼ੂ ਮੈਂ ਤੁਹਾਨੂੰ ਪਹਿਲਾਂ ਵੀ ਸ਼ਾਇਦ ਵੀਡੀਓ ਸ਼ੇਅਰ ਕੀਤਾ ਸੀ ਵੀ ਆਪਾਂ ਥੋੜ੍ਹੇ ਜਿਹੇ ਘਟਾਏ ਹੋਏ ਨੇ, ਕਿਉਂਕਿ ਜਿਹੜੀਆਂ ਵਹਿੜੀਆਂ ਨਾ ਇਹ ਘੱਟ ਦੁੱਧ ਵਾਲੀਆਂ ਨੇ, ਜਿਵੇਂ ਪੰਦਰਾਂ, ਸੋਲਾਂ, ਸਤਾਰਾਂ ਇੱਦਾਂ। ਤੇ ਹੁਣ ਸਾਡਾ ਮਤਲਬ ਕਿ ਇਹ ਪਲਾਨ ਚੱਲ ਰਿਹਾ ਵੀ ਅਸੀਂ ਵੀਹ ਲੀਟਰ ਤੋਂ ਅੱਪ ਵਾਲੀਆਂ ਵਹਿੜੀਆਂ ਪਾਈਏ। ਤੇ ਕਿਉਂਕਿ ਕੰਮ ਇਹਨਾਂ ਨੂੰ ਵੀ ਆਪਾਂ ਸਾਂਭਣਾ ਹੈ ਨਾ, ਤਾਂ ਵੀ ਕੰਮ ਕਰਨਾ ਆਪਾਂ, ਉਹਨਾਂ ਨੂੰ ਵੀ ਸਾਂਭਣਾ ਤਾਂ ਵੀ ਕੰਮ ਕਰਨਾ, ਬਿਜ਼ੀ ਬੰਦੇ ਨੇ ਦੋਨਾਂ ਸਾਈਡ ਹੀ ਰਹਿਣਾ। ਸੋ ਫਿਰ ਅਸੀਂ ਆਖਿਆ ਵੀ ਕਿਉਂ ਨਾ ਆਪਾਂ ਚੰਗੇ ਤਰੀਕੇ ਨਾਲ ਕਰੀਏ। ਤੇ ਬਾਕੀ ਇੱਥੇ ਮੈਂ ਜਿਹੜਾ ਕਰ ਰਹੀ ਸੀ ਪਾਣੀ ਨਾਲ ਸੰਨੀ ਕਰ ਰਹੀ ਹਾਂ, ਕਿਉਂਕਿ ਆਪਾਂ ਇੱਕ ਚੂਰਾ ਫੀਡ ਹੈ ਉਹ ਪਾ ਦਿੰਦੇ ਹੁੰਦੇ ਹਾਂ, ਤੇ ਇੱਕ ਆਪਾਂ ਜਿਹੜੀ ਪਕੌੜੀ ਫੀਡ ਆਉਂਦੀ ਆ ਉਹ ਪਾਉਂਦੇ ਹਾਂ, ਤੇ ਬਾਕੀ ਮਿਨਰਲ ਮਿਕਸਚਰ ਵੀ ਪਾਉਂਦੇ ਹਾਂ ਆਪਾਂ। ਤੇ ਮਿਨਰਲ ਮਿਕਸਚਰ ਤਾਂ ਬਹੁਤ ਜ਼ਰੂਰੀ ਹੁੰਦਾ, ਕਿਉਂਕਿ ਜਿਹੜੀ ਇਹਨਾਂ ਦੇ ਸਰੀਰ ਦੇ ਵਿੱਚ ਘਾਟ ਹੁੰਦੀ ਆ ਉਹਨੂੰ ਪੂਰੀ ਕਰ ਦਿੰਦਾ, ਤੇ ਨਾਲੇ ਸਿਹਤ ਵਧੀਆ ਰਹਿੰਦੀ ਹੈ ਤੇ ਦੁੱਧ ਵੀ ਵਧੀਆ ਰਹਿੰਦਾ ਹੈਗਾ, ਦੁੱਧ 'ਚ ਵੀ ਤਾਕਤ ਪ੍ਰੋਪਰ ਬਣੀ ਰਹਿੰਦੀ ਆ।
ਪਰ ਕੁਛ ਕੁ ਦਿਨਾਂ ਦਾ ਜਿਹੜਾ ਹੈਗਾ ਆਪਣੇ ਕੋਲ ਜਿਹੜਾ ਮਿਨਰਲ ਮਿਕਸਚਰ ਆ, ਉਹ ਹੁਣ ਖਤਮ ਹੋਇਆ ਵਾ, ਤੇ ਕਿਉਂਕਿ ਵੀ ਇਹ ਥੋੜ੍ਹਾ ਬਿਜ਼ੀ ਸੀਗੇ ਤੇ ਤਾਂ ਕਰਕੇ ਫਿਰ ਹਜੇ ਟਾਈਮ ਨਹੀਂ ਮਿਲਦਾ ਤੇ ਲਿਆਉਣ ਦਾ। ਤੇ ਵੈਸੇ ਆਪਾਂ ਪੰਜ ਕਿੱਲੋ ਵਾਲੀ ਪੈਕਿੰਗ ਲੈ ਕੇ ਆਉਂਦੇ ਹੁੰਦੇ ਆ, ਠੀਕ ਹੈ ਜੀ। ਸੋ ਉਹਦੇ ਨਾਲ ਫਿਰ ਆਪਣਾ ਕਾਫੀ ਟਾਈਮ ਨਿਕਲ ਜਾਂਦਾ। ਤੇ ਆਪਾਂ ਫੀਡ ਦੇ ਵਿੱਚ ਹੀ ਜਿਹੜਾ ਹੈਗਾ ਮਿਨਰਲ ਮਿਕਸਚਰ ਪਾਉਂਦੇ ਆ ਕਿ ਫੀਡ ਜਿਹੜੀ ਪਕੌੜੀ ਵਾਲੀ ਫੀਡ ਹੁੰਦੀ ਹੈ ਨਾ, ਉਹਦੇ ਉੱਤੇ ਪਾ ਦਿੰਦੇ ਆ ਤੇ ਫਿਰ ਡਾਇਰੈਕਟ ਇਹਨਾਂ ਦੇ ਪੇਟ ਦੇ ਵਿੱਚ ਜਾਂਦਾ, ਕਿਉਂਕਿ ਉਹ ਡਾਇਰੈਕਟ ਹੀ ਪੇਟ ਦੇ ਵਿੱਚ ਜਾਣਾ ਬਹੁਤ ਜ਼ਰੂਰੀ ਆ ਤੇ ਫਿਰ ਹੀ ਉਹ ਅਸਰ ਕਰਦਾ ਗਾ। ਤੇ ਜੇ ਆਪਾਂ ਉਹਨੂੰ ਸੰਨੀ ਦੇ ਵਿੱਚ ਪਾ ਦਿੰਦੇ ਆ ਤਾਂ ਫਿਰ ਉਹ ਜਿਹੜਾ ਉਨਾ ਅਸਰ ਨਹੀਂ ਕਰਦਾ। ਤੇ ਤੁਸੀਂ ਇੱਥੇ ਦੇਖਿਆ ਹੋਣਾ ਮੈਂ ਹੁਣ ਚੂਰਾ ਫੀਡ ਪਾਈ ਆ, ਤੇ ਇਹ ਚੂਰਾ ਫੀਡ ਜਿਵੇਂ ਕਈ ਲੋਕ ਪਹਿਲਾਂ ਆਪਾਂ ਪੁਰਾਣੇ ਟਾਈਮ ਦੇ ਵਿੱਚ ਆਪਣਾ ਦਾਣਾ ਪਾਉਂਦੇ ਹੁੰਦੇ ਨਾ, ਗਰਮੀਆਂ ਦੇ ਵਿੱਚ ਜਿਉਂ ਦਾ ਦਾਣਾ ਵੀ ਹੁੰਦਾ। ਮੈਂ ਵੀ ਵੈਸੇ ਇਹਨਾਂ ਨੂੰ ਹੁਣ ਇਹੀ ਕਿਹਾ ਸੀ, ਮੈਂ ਕਿਹਾ ਵੀ ਇਹ ਫੀਡ ਦੀ ਬਜਾਏ ਨਾ ਜਿਉਂ ਦਾ ਦਾਣਾ ਲਿਆਓ, ਕਿਉਂਕਿ ਇੱਕ ਤਾਂ ਗਰਮੀਆਂ ਦੇ ਵਿੱਚ ਉਹ ਠੰਡਾ ਹੁੰਦਾ ਹਨਾ, ਤੇ ਇੱਕ ਵਧੀਆ ਰਹਿੰਦਾ ਗਾ। ਤੇ ਫੀਡ ਦਾ ਵੈਸੇ ਖਰਚਾ ਤਾਂ ਉਨਾ ਹੀ ਪੈ ਜਾਂਦਾ, ਦਾਣੇ ਦਾ ਵੀ ਤੇ ਫੀਡ ਦਾ ਵੀ, ਪਰ ਇਹ ਹੁੰਦਾ ਵੀ ਜਿਹੜੀ ਇਹ ਫੀਡ ਆ ਗਈ ਤੇ ਦੂਜੀ ਫੀਡ ਵੀ ਫਿਰ ਡਬਲ ਚੀਜ਼ ਪੈ ਰਹੀ ਹੈ ਹਨਾ, ਉਹਦੇ ਨਾਲ ਫਿਰ ਦੁੱਧ ਘਟਦਾ। ਖੁਰਾਕ ਜਿਹੜੀ ਆ ਜੇ ਆਪਾਂ ਘੱਟ ਪਾਉਂਦੇ ਆ ਤਾਂ ਵੀ ਦੁੱਧ ਘਟਦਾ, ਪਰ ਲੋੜ ਤੋਂ ਜ਼ਿਆਦਾ ਖੁਰਾਕ ਪਾਉਣ ਨਾਲ ਵੀ ਦੁੱਧ ਘਟਦਾ ਗਾ। ਠੀਕ ਹੈ ਜੀ, ਦੋ ਕਾਰਨਾਂ ਕਰਕੇ ਦੁੱਧ ਘਟਦਾ ਗਾ। ਜੇ ਆਪਾਂ ਖੁਰਾਕ ਘੱਟ ਪਾਉਂਦੇ ਹਾਂ ਤਾਂ ਵੀ ਘੱਟ ਦਿੰਦਾ ਪਸ਼ੂ ਦੁੱਧ, ਜੇ ਆਪਾਂ ਲੋੜ ਤੋਂ ਜ਼ਿਆਦਾ ਪਾਈ ਚੱਲੀਏ, ਉਹਨਾਂ ਨੂੰ ਹਾਜ਼ਮ ਕਰਨ ਦਾ ਟਾਈਮ ਨਾ ਦਈਏ, ਫਿਰ ਵੀ ਜਿਹੜਾ ਦੁੱਧ ਘਟਣਾ ਸ਼ੁਰੂ ਹੋ ਜਾਂਦਾ ਗਾ। ਸੋ ਲਓ ਜੀ, ਇੱਥੇ ਮੈਂ ਜਿਹੜਾ ਇਹ ਬੈੜਿੰਗ ਤਾਂ ਸੰਨੀ ਕਰ ਦਿੱਤੀ ਆ, ਤੇ ਵੱਛੀਆਂ ਨੂੰ ਜਿਹੜੀ ਆਪਾਂ ਰਾਤ ਦੀ ਥੋੜ੍ਹੀ ਜਿਹੀ ਬਚੀ ਪਈ ਸੀਗੀ, ਉਹਦੇ ਵਿੱਚ ਹੀ ਮੈਂ ਤੂੜੀ ਮਿਲਾਤੀ ਸੀ ਤੇ ਉਹਦੇ ਵਿੱਚ ਹੀ ਦਾਣਾ ਮਿਲਾਤਾ ਸੀਗਾ। ਤੇ ਵੈਸੇ ਜਦੋਂ ਆਪਣੇ ਪਸ਼ੂ ਜ਼ਿਆਦਾ ਹੁੰਦੇ ਸੀ ਉਦੋਂ ਕਾਫੀ ਟਾਈਮ ਲੱਗ ਜਾਂਦਾ ਸੀ ਸੰਨੀ ਕਰਨ ਨੂੰ, ਹੁਣ ਤਾਂ ਬਹੁਤ ਛੇਤੀ ਹੋ ਜਾਂਦੀ ਹੈ ਸੰਨੀ, ਹੁਣ ਨਹੀਂ ਜ਼ਿਆਦਾ ਟਾਈਮ ਆਪਾਂ ਨੂੰ ਲੱਗਦਾ ਹੈਗਾ। ਲਓ ਜੀ, ਹੁਣ ਮੈਂ ਆ ਗਈ ਰਸੋਈ ਦੇ ਵਿੱਚ ਤੇ ਹੁਣ ਮੈਂ ਭਾਂਡੇ ਧੋਣ ਲੱਗੀ ਸੀ, ਚਾਹ ਪਾਣੀ ਵਾਲੇ ਆਪਣੇ ਸਵੇਰ ਵਾਲੇ ਜਿਹੜੇ ਭਾਂਡੇ ਹੁੰਦੇ ਆ। ਤੇ ਇੱਥੇ ਮੈਂ ਭਾਂਡੇ ਜਿਹੜੇ ਹੰਘਾਲ ਕੇ ਪਹਿਲਾਂ ਦੂਜੀ ਸਿੰਕ 'ਚ ਰੱਖ ਲਏ ਸੀ ਤੇ ਇਹ ਸਿੰਕ ਨੂੰ ਮੈਂ ਹੁਣ ਸਾਫ਼ ਕਰ ਰਹੀ ਸੀ। ਤੇ ਕਿਉਂਕਿ ਫਿਰ ਆਪਾਂ ਜਦੋਂ ਭਾਂਡਿਆਂ ਨੂੰ ਹਨਾ ਸਾਬਣ ਲਾ ਕੇ ਧਰਦੇ ਆ ਤਾਂ ਸਿੰਕ ਜੂਠੀ ਜਿਹੀ ਹੁੰਦੀ, ਕਿਉਂਕਿ ਆਪਾਂ ਜੂਠੇ ਭਾਂਡੇ ਵਿੱਚ ਧਰੇ ਹੁੰਦੇ ਆ, ਫਿਰ ਤਾਂ ਕਰਕੇ ਮੈਂ ਪਹਿਲਾਂ ਸਾਬਣ ਲਾ ਰਹੀ ਹਾਂ ਵੀ ਜਾਂ ਕਿ ਜਦੋਂ ਆਪਾਂ ਸਾਬਣ ਲਾ ਕੇ ਭਾਂਡੇ ਦੇ ਵਿੱਚ ਧਰਾਂਗੇ ਵੀ ਉਹ ਜੂਠੇ ਨਾ ਹੋਣ, ਸੁੱਚੇ ਹੀ ਰਹਿਣ। ਤੇ ਨਾਲੇ ਨਾਲ ਹੀ ਫਾਇਦਾ ਇਹ ਆ ਵੀ ਸਿੰਕ ਵੀ ਨਾਲ ਹੀ ਆਪਣੀ ਸਾਫ਼ ਹੋ ਜਾਂਦੀ ਹੈ ਨਾ। ਸੋ ਇੱਥੇ ਹੁਣ ਮੈਂ ਲੱਗੀ ਸੀ ਭਾਂਡਿਆਂ ਨੂੰ ਸਾਬਣ ਵਗੈਰਾ ਲਾਉਣ, ਤੇ ਇੱਕ ਆਪਣੀ ਪਰਾਤ ਆ ਧੋਣ ਵਾਲੀ, ਕਿਉਂਕਿ ਆਟਾ ਗੁੰਨਿਆ ਸੀਗਾ, ਰੋਟੀ ਮੰਮੀ ਲਾਹ ਰਹੇ ਨੇ ਤੇ ਨਾਲ ਨਾਲ ਉਹ ਮੇਰੀ ਗੱਲਾਂ ਕਰ ਰਹੇ ਸੀ ਇੱਥੇ, ਤੇ ਨਾਲ ਨਾਲ ਅਸੀਂ ਜਿਹੜਾ ਮੈਂ ਆਪਣੇ ਭਾਂਡੇ ਧੋਈ ਜਾ ਰਹੀ ਸੀ। ਮੈਂ ਮੰਮੀ ਕਹਿੰਦੇ ਵੀ ਚੱਲ ਤੇਰਾ ਛੇਤੀ ਕੰਮ ਖਤਮ ਹੋ ਜੂ ਫਟਾਫਟ ਆਪਾਂ, ਕਿਉਂਕਿ ਅੱਜ ਨਾ ਹਵਾ ਬਹੁਤ ਚੱਲ ਰਹੀ, ਹਵਾ ਕਰਕੇ ਜਿਹੜਾ ਐ ਹੁੰਦਾ ਵੀ ਸਾਰੇ ਸਾਰੇ ਕੰਮ ਨਿਬੜ ਜਾਵੇ, ਨਹੀਂ ਤਾਂ ਫਿਰ ਨਾ ਤਾਂ ਝਾੜੂ ਲਾਉਣ ਦਾ ਕੋਈ ਫਾਇਦਾ, ਨਾ ਸਫਾਈ ਕਰਨ ਦਾ, ਸਾਰਾ ਮਿੱਟੀ ਘੱਟਾ ਸਿੱਧਾ ਅੰਦਰ ਨੂੰ ਆਉਂਦਾ। ਤੇ ਇੱਕ ਆਪਣਾ ਵਿਹੜਾ ਕੱਚਾ ਹੋਣ ਕਰਕੇ ਮਿੱਟੀ ਬਹੁਤ ਆਉਂਦੀ ਆ।
ਚੱਕ ਕੇ ਮੈਂ ਕਹਿੰਦੀ ਧਰਨਾ ਨਹੀਂ
ਧਰਦੇ ਤੋਂ ਕੰਮ
ਅੰਦਰ ਵੀ ਆਪਾਂ ਇੰਨਾ ਬਣਾਉਂਦੇ ਤਾਂ ਹੈ ਨਹੀਂ ਹਨਾ, ਇਹਨੂੰ ਕਾਸ ਕਰੀਏ ਫਿਰ
ਹੂੰ। ਵਿਆਹ ਫਿਰ ਬੈੱਡ ਧਰ।
ਨਵੇਂ ਬੈੱਡਾਂ 'ਚ
ਹੋਰ ਇੱਧਰ ਉੱਧਰ ਤਾਂ ਟਿਕਦਾ ਨਹੀਂ ਕੁਛ ਵੀ।
ਉਹਦੇ ਵਿੱਚ ਟਿਕ ਜੂ ਫਿਰ ਇਹ?
ਟਿਕ ਜੂਗਾ, ਬੈੱਡ ਤਾਂ ਹੁੰਦੇ ਉੱਚੇ ਹੁੰਦੇ ਆ।
ਚਲ ਅੱਜ ਧਰ ਕੇ ਦੇਖਦੇ ਹਾਂ। ਤੇ ਮੈਂ ਕਹਿੰਦੀ ਟੋਸਟਰ ਵੀ ਧਰ ਦਈਏ ਹਨਾ, ਜਦੋਂ ਕਿਤੇ ਬਣਾਉਣਾ ਉਦੋਂ ਕੱਢ ਲਿਆ ਕਰਾਂਗੇ।
ਆਹ ਹੈਗਾ ਲਾਉਣ ਨੂੰ ਬਾਹਰ।
ਤੇ ਉਹ ਟੋਸਟਰ ਵਿੱਚ, ਦੂਜਾ ਟੋਸਟਰ ਵਿੱਚ ਹੀ ਧਰ ਦਿੰਦੇ ਆ, ਕਿਉਂਕਿ ਐਂ ਆ ਵੀ ਫਿਰ ਇੱਥੇ ਮਿੱਟੀ ਪੈਂਦੀ ਆ, ਚਾਹੇ ਉਹ ਡੱਬੇ 'ਚ ਹੀ ਆ ਪਰ ਫਿਰ ਵੀ ਮਿੱਟੀ ਪੈ ਜਾਂਦੀ ਆ ਹਨਾ।
ਆਹ ਸਮਾਨ ਤੇ ਚੱਕ।
ਤੇ ਜਦੋਂ ਕਿਤੇ ਬਣਾਉਣਾ ਉਦੋਂ ਬਸ ਉਹ ਨੀਚੇ ਚੀਜ਼ ਕੱਢ ਲਈ ਜਿੰਨੀ ਬਣਾਉਣੀ ਆ। ਮੈਂ ਕਈ ਦਿਨਾਂ ਦੀ ਸੋਚੀ ਜਾਂਦੀ ਆ।
ਉਹ ਵੀ ਰੱਖ ਦੇ, ਉਹ ਮੇਰਾ ਪ੍ਰਿੰਟਰ ਹੀ ਆ। ਸਾਫ਼ ਕਰ।
ਅੱਛਾ ਪ੍ਰਿੰਟਰ, ਹਾਂ ਪ੍ਰਿੰਟਰ ਵੀ ਰੱਖ ਦਿੰਦੇ ਅੱਜ ਵਿੱਚ।
ਹੋਰ ਬਾਹਰ ਕੋਈ ਜਦੋਂ ਬੈੱਡ ਖਾਲੀ ਪਏ ਆ।
ਐ ਇੱਥੇ ਉਹ ਬਿਜਲੀ ਵਾਲਾ ਚੁੱਲ੍ਹਾ ਸੋਚਿਆ ਲਿਆਉਣ ਨੂੰ, ਵੀ ਇਹ ਓਵਨ ਵਾਲੀ ਜਗ੍ਹਾ ਉਹ ਟਿਕ ਜੂਗਾ ਹਨਾ।
ਹੋਰ ਖਰਚਾ ਤਾਂ ਕਿਤੇ ਮਹੀਨਾ ਲੰਘਦਾ ਤੇ ਤਿੰਨ ਮਹੀਨੇ ਲੰਘ ਜਾਂਦੇ ਬਗੈਰ ਤੋਂ।
ਗੋਬਰ ਗੈਸ ਸੋਚਿਆ ਗਾ ਹੁਣ ਮੂਹਰੇ ਵੀ ਲਵਾ ਲਈਏ ਇੱਧਰ।
ਹੋਰ ਕਿੱਥੇ ਦਸ ਦਸ ਮਹੀਨਿਆਂ ਦੀ ਤਨਖਾਹ।
ਹਾਂਜੀ, ਹੁਣ ਇੱਥੇ ਜੀ ਮੈਂ ਧੋ ਰਹੀ ਸੀ ਟੂਟੀਆਂ, ਕਿਉਂਕਿ ਆਪਣੇ ਤੁਸੀਂ ਦੇਖ ਸਕਦੇ ਹੋ ਰੈਕ ਨਾ ਭਾਂਡਿਆਂ ਵਾਲਾ ਟੂਟੀਆਂ ਦੇ ਉੱਪਰ ਲੱਗਿਆ ਹੋਇਆ। ਜਦੋਂ ਫਿਰ ਭਾਂਡੇ ਧੋ ਕੇ ਧਰਦੇ ਆ ਨਾ, ਉਹਨਾਂ ਦੇ ਜਿਹੜਾ ਪਾਣੀ ਹੁੰਦਾ ਤੁਪਕੇ ਵਗੈਰਾ ਟੂਟੀਆਂ ਦੇ ਉੱਤੇ ਡਿੱਗ ਡਿੱਗ ਕੇ ਪਾ ਜਿਹੇ ਪੈ ਜਾਂਦੇ ਨੇ ਚਿੱਟੇ ਚਿੱਟੇ ਜਿਹੇ। ਤੇ ਫਿਰ ਇੱਕ ਦਿਨ ਛੱਡ ਕੇ ਆਪਾਂ ਬਰੱਸ਼ ਜਾਂ ਮਾਰ ਦਿੰਦੇ ਹਾਂ ਟੂਟੀਆਂ ਦੇ ਉੱਤੇ ਵੀ, ਤਾਂ ਕਿ ਇਹ ਸਾਫ਼ ਜਿਹੀਆਂ ਹੋ ਜਾਂਦੀਆਂ। ਤੇ ਬਾਕੀ ਤੁਸੀਂ ਇਹ ਦੇਖ ਸਕਦੇ ਹੋ ਟੂਟੀਆਂ ਨਾ ਥੋੜ੍ਹੀਆਂ ਜਿਹੀਆਂ ਜਿਹੜੀਆਂ ਹੈਗੀਆਂ ਇਹ ਮਤਲਬ ਕਿ ਪਿੱਛੇ ਨੂੰ ਹਟਵੀਆਂ ਜਿਹੀਆਂ ਲਾਤੀਆਂ ਉਹਨਾਂ ਨੇ, ਤੇ ਪਾਣੀ ਕਈ ਵਾਰੀ ਪਿੱਛੇ ਨੂੰ ਜ਼ਿਆਦਾ ਡਿੱਗਦਾ ਗਾ। ਸੋ ਅਸੀਂ ਹੁਣ ਸੋਚਿਆ ਸੀ ਵੀ ਜਾਂ ਤਾਂ ਇਹ ਟੂਟੀਆਂ ਹੀ ਜਿਹੜੀਆਂ ਅੱਗੇ ਨੂੰ ਥੋੜ੍ਹੀ ਜਿਹੀ ਡੰਡੀ ਲੰਬੀ ਹੋਵੇ ਤੇ ਦੂਜੀਆਂ ਚੇਂਜ ਕਰਾ ਦਾਂਗੇ। ਤੇ ਵੀ ਦੇਖਦੇ ਹਾਂ, ਹਾਲੇ ਨਹੀਂ ਕੁਛ ਪੱਕੀ ਸਲਾਹ ਤਾਂ ਨਹੀਂ ਬਣੀ। ਤੇ ਬਾਕੀ ਇੱਥੇ ਹੁਣ ਮੈਂ ਦੂਸਰੀ ਸਿੰਕ ਜਿਹੜੀ ਦੂਜੀ ਸਾਈਡ ਦੀ ਉਹ ਵੀ ਧੋ ਰਹੀ ਸੀਗੀ, ਮੈਂ ਕਿਹਾ ਇਹਨੂੰ ਵੀ ਚੰਗੀ ਤਰ੍ਹਾਂ ਧੋ ਦੇਵਾਂ, ਤੇ ਕਿਉਂਕਿ ਸਾਫ਼ ਜਿਹੀਆਂ ਫਿਰ ਵਧੀਆ ਲੱਗਦੀਆਂ। ਜੇ ਆਪਾਂ ਇਹਨਾਂ ਨੂੰ ਇੱਕ ਦਿਨ ਵੀ ਸਾਫ਼ ਨਾ ਕਰੀਏ ਹਨਾ, ਗੰਦੀਆਂ ਜਿਹੀਆਂ ਹੋ ਜਾਂਦੀਆਂ ਤੇ ਫਿਰ ਸੋਹਣਾ ਜਿਹਾ ਵੀ ਨਹੀਂ ਲੱਗਦਾ। ਕਈ ਵਾਰੀ ਕੋਈ ਆ ਜੇ ਫਿਰ ਬਹੁਤ ਅਜੀਬ ਜਿਹੀ ਲੱਗਦਾ ਗਾ।
ਆਹ ਦੇਖੋ ਜੀ ਆਪਣੀ ਜਿਹੜੀਆਂ ਕਣਕ ਵਾਲੀਆਂ ਬੋਰੀਆਂ ਜਿਹੜੀਆਂ ਆਪਾਂ ਢੋਲ 'ਚ ਪਾਉਣੀਆਂ, ਉਹ ਹਲੇ ਇਦਾਂ ਹੀ ਰੱਖੀਆਂ ਹੋਈਆਂ ਨੇ ਆਪਾਂ।
ਸੋ
ਤੇ ਇੱਕ ਆਹ ਬੋਰੀ ਪਈ ਹੈ ਤੇ ਉਧਰ ਆਪਾਂ ਪਰੇ ਅਲਮਾਰੀ ਲਾਤੀ ਆ। ਜਿਹੜੇ ਇਹ ਵਾਲੇ ਬੈੱਡ ਸੀ ਪਹਿਲਾਂ ਇਹ ਇੱਧਰਲੇ ਕਮਰੇ ਦੇ ਵਿੱਚ ਲੱਗੇ ਹੋਏ ਸੀ, ਇਹ ਪੁਰਾਣੇ ਬੈੱਡ ਨੇ, ਫਿਰ ਆਪਾਂ ਇਹ ਇੱਧਰ ਲਾਤੇ ਆ। ਤੇ ਜਿਹੜਾ ਕਣਕ ਵਾਲਾ ਢੋਲ ਆ ਉਹ ਆਪਾਂ ਹਲੇ ਬਾਹਰ ਕੱਢਿਆ ਹੋਇਆ, ਤੇ ਮੇਰੇ ਹਸਬੈਂਡ ਹਲੇ ਘਰ ਨਹੀਂ ਸੀਗੇ, ਇਸ ਕਰਕੇ ਕਣਕ ਆਪਣੀ ਇੱਦਾਂ ਹੀ ਪਈ ਆ। ਤੇ ਸ਼ਾਇਦ ਉਹ ਅੱਜ ਆਉਣਗੇ ਤੇ ਫਿਰ ਉਹ ਆਪਾਂ ਕਣਕ ਵਗੈਰਾ ਚੱਕ ਕੇ ਜਿਹੜੀ ਆ ਢੋਲ 'ਚ ਪਾ ਦਾਂਗੇ, ਕਿਉਂਕਿ ਤੁਸੀਂ ਦੇਖ ਸਕਦੇ ਹੋ ਵੀ ਹਵਾ ਬਹੁਤ ਚੱਲ ਰਹੀ ਆ ਹਨਾ, ਮੀਂਹ ਮੂੰਹ ਦਾ ਨਹੀਂ ਪਤਾ ਹੁੰਦਾ। ਤੇ ਫਿਰ ਆਪਣਾ ਜਿਹੜਾ ਇੱਧਰੋਂ ਇਹ ਬਰਾਂਡਾ ਹੈਗਾ ਇਹ ਛੋਟਾ ਹੀ ਆ, ਤੁਸੀਂ ਦੇਖ ਸਕਦੇ ਹੋ। ਤੇ ਉਹਦਾ ਕਰਕੇ ਫਿਰ ਕਈ ਵਾਰੀ ਇੱਥੋਂ ਬਾਛੜ ਬੂਛੜ ਅੰਦਰ ਆਉਣ ਦਾ ਡਰ ਰਹਿੰਦਾ ਵੀ ਕਣਕ ਗਿੱਲੀ ਨਾ ਹੋ ਜੇ। ਸੋ ਇਹ ਆਪਾਂ ਇੱਥੇ ਰੱਖੀ ਹੋਈ ਆ ਹਲੇ ਤਾਂ ਹੀ ਫਿਰ, ਕਿਉਂਕਿ ਜਗ੍ਹਾ ਹੈ ਨਹੀਂ ਸੀ ਜ਼ਿਆਦਾ, ਕਮਰਾ ਪੂਰਾ ਜਿਹੜਾ ਸੀਗਾ ਭਰਿਆ ਪਿਆ ਸਮਾਨ ਦੇ ਨਾਲ।
ਲਓ ਜੀ, ਇੱਥੇ ਹੁਣ ਮੈਂ ਲੱਗ ਗਈ ਸੀ ਰੋਟੀ ਪਾਉਣ ਤੇ ਮੇਰੀ ਤੇ ਅਰਮਾਨ ਦੀ। ਮੰਮੀ ਰੋਟੀ ਖਾ ਚੁੱਕੇ ਸੀਗੇ ਕਿਉਂਕਿ ਉਹਨਾਂ ਨੇ ਦਵਾਈ ਲੈਣੀ ਹੁੰਦੀ ਆ, ਸੋ ਤਾਂ ਕਰਕੇ ਅਸੀਂ ਥੋੜਾ ਕੰਮ ਧੰਦਾ ਨਿਬੇੜ ਕੇ ਫਿਰ ਰੋਟੀ ਖਾ ਰਹੇ ਸੀ, ਤਾਂ ਕਰਕੇ ਥੋੜਾ ਲੇਟ ਹੋ ਗਏ। ਤੇ ਬਾਕੀ ਅੱਜ ਅਸੀਂ ਰੋਟੀ ਖਾ ਰਹੇ ਹਾਂ ਦਹੀਂ, ਲੱਸੀ, ਚਟਣੀ ਤੇ ਮੱਖਣੀ ਦੇ ਨਾਲ। ਪੁਰਾਣੇ ਟਾਈਮ ਦੇ ਵਿੱਚ ਹਨਾ ਜ਼ਿਆਦਾਤਰ ਲੋਕ ਘਰਾਂ ਦੇ ਵਿੱਚ ਦਹੀਂ, ਲੱਸੀ, ਚਟਣੀ ਨਹੀਂ ਸਵੇਰੇ ਰੋਟੀ ਖਾਂਦੇ ਹੁੰਦੇ, ਤੇ ਪਰ ਅੱਜ ਕੱਲ੍ਹ ਆਪਾਂ ਥੋੜਾ ਜਿਹਾ ਐਂ ਹੁੰਦਾ ਵੀ ਕੰਮਾਂ ਧੰਦਿਆਂ 'ਤੇ ਜਾਂਦੇ ਕਰਕੇ ਦਾਲ ਸਬਜ਼ੀ ਸਵੇਰੇ ਬਣ ਜਾਂਦੀ ਆ, ਤੇ ਕਈ ਘਰਾਂ ਦੇ ਵਿੱਚ ਸਵੇਰੇ ਦਾਲ ਸਬਜ਼ੀ ਨਹੀਂ, ਰੋਟੀ ਖਾਧੀ ਜਾਂਦੀ ਆ। ਤੇ ਇੱਥੇ ਮੈਂ ਜੀ ਮੱਖਣੀ ਜਿਹੜੀ ਥਾਲ 'ਚ ਰੱਖ ਲਈ ਸੀ ਕਿਉਂਕਿ ਰੋਟੀਆਂ ਸੀਗੀਆਂ ਆਪਣੀਆਂ ਗਰਮ, ਤੇ ਮੈਨੂੰ ਇਹ ਸੀਗਾ ਵੀ ਜਦੋਂ ਰੋਟੀ ਖਾਵਾਂਗੇ ਉਦੋਂ ਉੱਤੇ ਮੱਖਣੀ ਧਰ ਲਾਂਗੇ, ਉੱਤੇ ਜਿਹੜੇ ਚਟਣੀ ਧਰ ਲਾਂਗੇ, ਵੀ ਰੋਟੀ ਫਿਰ ਸਵਾਦ ਲੱਗਦੀ ਆ। ਜੇ ਆਪਾਂ ਅਲੱਗ ਤੋਂ ਕੌਲੀ 'ਚ ਗਰਮ ਕਰ ਲੈਂਦੇ ਆ ਹਨਾ, ਤੇ ਫਿਰ ਉਹ ਉਨੀ ਸਵਾਦ ਜੀ ਨਹੀਂ ਲੱਗਦੀ ਹੈਗੀ, ਤਾਂ ਕਰਕੇ ਫਿਰ ਮੈਂ ਥਾਲ 'ਚ ਅਲੱਗ ਤੋਂ ਰੱਖੀ ਸੀ। ਤੇ ਇੱਥੇ ਮੈਂ ਪਾ ਰਹੀ ਸੀ ਜੀ ਨਮਕ ਮਿਰਚ ਥੋੜਾ ਜਿਹਾ, ਕਾਲੀ ਮਿਰਚ ਆਪਦੀ ਦਹੀਂ ਦੇ ਵਿੱਚ। ਤੇ ਅਰਮਾਨ ਨਹੀਂ ਖਾਂਦਾ ਨਮਕ ਮਿਰਚ ਪਾ ਕੇ, ਉਹ ਸਿੰਪਲ ਦਹੀਂ ਖਾਂਦਾ। ਜਿਸ ਦਿਨ ਬੂੰਦੀ ਪਾਈ ਹੋਵੇ ਉਸ ਦਿਨ ਉਹ ਜ਼ਰੂਰ ਕਾਲੀ ਮਿਰਚ ਤੇ ਨਮਕ ਵਗੈਰਾ ਪਾ ਕੇ ਖਾ ਲੈਂਦਾ, ਤੇ ਨਹੀਂ ਸਿੰਪਲ ਹੀ ਖਾਂਦਾ। ਸੋ ਤਾਂ ਕਰਕੇ ਮੈਂ ਇੱਥੇ ਸਿਰਫ ਆਪਦੀ ਦਹੀਂ ਦੇ ਵਿੱਚ ਜਿਹੜਾ ਹੈਗਾ ਨਮਕ ਮਿਰਚ ਤੇ ਥੋੜੀ ਜਿਹੀ ਕਾਲੀ ਮਿਰਚ ਪਾ ਲਈ ਸੀ। ਤੇ ਇੱਥੇ ਜੀ ਹੁਣ ਮੈਂ ਰੋਟੀਆਂ ਵੀ ਰੱਖ ਲਈਆਂ ਸੀ ਤੇ ਨਾਲ ਹੀ ਰੱਖ ਲਏ ਸੀਗੇ ਦੋ ਚਮਚ। ਤੇ ਰੋਟੀ ਆਪਾਂ ਅੰਦਰ ਬਹਿ ਕੇ ਖਾਣੀ ਸੀਗੀ ਕਿਉਂਕਿ ਹਵਾ ਵੀ ਬਹੁਤ ਚੱਲ ਰਹੀ ਸੀਗੀ। ਤੇ ਇੱਥੇ ਜੀ ਹੁਣ ਮੈਂ ਪਾ ਰਹੀ ਸੀ ਲੱਸੀ। ਜਿਹੜਾ ਭਾਂਡਾ ਹੈ ਲੱਸੀ ਆਪਾਂ ਇਹਦੇ ਵਿੱਚ ਹੀ ਰਿੜਕਦੇ ਹਾਂ, ਗੜਬਾ ਇਹਦੇ ਉੱਤੇ ਮਧਾਣੀ ਫਿੱਟ ਹੋ ਜਾਂਦੀ ਆ। ਤੇ ਇਹਨੂੰ ਆਪਾਂ ਜਦੋਂ ਰੋਟੀ ਖਾ ਕੇ ਬਾਅਦ 'ਚ ਜਿਹੜੀ ਲੱਸੀ ਆ ਪਲਾਸਟਿਕ ਦੇ ਭਾਂਡੇ 'ਚ ਕੱਢ ਕੇ ਫਰਿੱਜ 'ਚ ਲਾ ਦਿੰਦੇ ਆ, ਇਹਨੂੰ ਫਿਰ ਧੋ ਦਿੰਦੇ ਆ, ਕਿਉਂਕਿ ਫਿਰ ਨਹੀਂ ਤਾਂ ਜੇ ਰੋਜ਼-ਰੋਜ਼ ਆਪਾਂ ਨਾ ਧੋਈਏ ਹਨਾ, ਗਰਮੀ 'ਚ ਇੱਕ ਅਜੀਬ ਜਿਹੀ ਸਮੈਲ ਜਿਹੀ ਆਉਣ ਲੱਗ ਜਾਂਦੀ ਹੈ, ਫਿਰ ਲੱਸੀ ਪੀਣ ਨੂੰ ਦਿਲ ਨਹੀਂ ਕਰਦਾ। ਤੇ ਇੱਥੇ ਅਰਮਾਨ ਦੀ ਮੈਂ ਪਾ ਲਈ ਸੀ ਕੱਪ ਦੇ ਵਿੱਚ ਲੱਸੀ, ਆਪਦੀ ਗਲਾਸ 'ਚ, ਕਿਉਂਕਿ ਅਰਮਾਨ ਖੁੱਲ੍ਹੀ ਡੁੱਲੀ ਲੱਸੀ ਪੀ ਕੇ ਬਹੁਤ ਖੁਸ਼ ਆ, ਉਹ ਦਿਨੇ ਵੀ ਕਈ ਵਾਰੀ ਲੱਸੀ ਪੀਂਦਾ। ਤੇ ਲਓ ਜੀ, ਇੱਥੇ ਹੁਣ ਆ ਗਏ ਸੀ ਅਸੀਂ ਅੰਦਰ ਤੇ ਥੱਲੇ ਬਹਿ ਕੇ ਰੋਟੀ ਖਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਾਰਪੇਟ ਦੇ ਉੱਤੇ ਬੈਠੇ ਹਾਂ ਆਪਾਂ। ਤੇ ਤੁਸੀਂ ਸੋਚ ਰਹੇ ਹੋਵੋਗੇ ਵੀ ਅਸੀਂ ਇੱਥੇ ਥੱਲੇ ਕਿਉਂ ਬੈਠੇ ਹਾਂ, ਕਿਉਂਕਿ ਇੱਕ ਤਾਂ ਨਾ ਇੱਕ ਆਪਣੇ ਵਿਊਅਰਸ ਨੇ ਸੰਗਰੂਰ ਸਾਈਡ ਤੋਂ ਬਜ਼ੁਰਗ, ਉਹਨਾਂ ਨੇ ਕਮੈਂਟ ਕੀਤਾ ਸੀ ਇੱਕ ਵਾਰੀ, ਕਹਿੰਦੇ ਵੀ ਬੇਟਾ ਤੁਸੀਂ ਥੱਲੇ ਬਹਿ ਕੇ ਰੋਟੀ ਖਾਇਆ ਕਰੋ ਵੀ ਘਰ ਦੇ ਵਿੱਚ ਬਰਕਤ ਆਉਂਦੀ ਆ। ਤੇ ਦੇਖੋ ਕਈ ਕਈ ਵਾਰ ਤਾਂ ਆਪਾਂ ਸੋਚ ਲੈਂਦੇ ਹਾਂ ਵੀ ਐਵੇਂ ਇਹਨਾਂ ਗੱਲਾਂ 'ਚ ਕੋਈ ਫਾਇਦਾ ਨਹੀਂ ਜਾਂ ਇਹ ਤਾਂ ਵਹਿਮ ਨੇ, ਪਰ ਜੇ ਦੇਖਿਆ ਜਾਵੇ ਪੁਰਾਣੇ ਟਾਈਮ ਦੇ ਵਿੱਚ ਜੇ ਆਪਾਂ ਬਜ਼ੁਰਗਾਂ ਦਾ ਕਹਿਣਾ ਮੰਨਦੇ ਸੀ, ਘਰਾਂ ਦੇ ਵਿੱਚ ਸੁੱਖ ਸ਼ਾਂਤੀ ਸਮਰਿੱਧੀ ਵੀ ਬਹੁਤ ਹੁੰਦੀ ਸੀ। ਪਰ ਅੱਜ ਟਾਈਮ ਦੇ ਵਿੱਚ ਆਪਾਂ ਜਿਹੜੇ ਹੈਗੇ ਮਾਡਰਨ ਪੀੜ੍ਹੀ, ਜਿਹੜੀ ਆਪਾਂ ਆਪਦੀ ਮਾਡਰਨ ਸੋਚ ਲੈ ਲਈ ਆਪਾਂ ਹਨਾ, ਆਪਾਂ ਇਹਨਾਂ ਗੱਲਾਂ ਨੂੰ ਸਮਝਦੇ ਨਹੀਂ, ਤਾਂ ਉਨੇ ਦੇਖੋ ਦੁੱਖ ਕਸ਼ਟ ਵੀ ਦੁਨੀਆ 'ਤੇ ਜਿਹੜੇ ਆ ਮੇਰੇ ਖਿਆਲ 'ਚ ਵੱਧਦੇ ਜਾ ਰਹੇ ਨੇ। ਸੋ ਜੇ ਇਹਨਾਂ ਗੱਲਾਂ ਨੂੰ ਆਪਾਂ ਮੰਨ ਲੈਂਦੇ ਹਾਂ ਕੋਈ ਹਰਜ ਨਹੀਂ, ਕਿਹੜਾ ਇਹਦੇ ਵਿੱਚ ਕੋਈ ਖਰਚਾ ਹੋਣਾ, ਠੀਕ ਹੈ। ਤੇ ਬਾਕੀ ਜਿਹੜੀ ਕਾਰਪੇਟ 'ਤੇ ਆਪਾਂ ਬੈਠੇ ਹਾਂ ਜੀ, ਇਹਦੇ ਉੱਤੇ ਮਿੱਟੀ ਘੱਟਾ ਨਹੀਂ ਹੁੰਦਾ, ਚੱਪਲਾਂ ਆਪਾਂ ਬਾਹਰ ਹੀ ਲਾਉਂਦੇ ਹਾਂ ਕਿਉਂਕਿ ਇਹ ਬੈੱਡਾਂ ਕਰਕੇ ਵੀ ਫਿਰ ਨੰਗੇ ਪੈਰ ਕਈ ਵਾਰੀ ਅਰਮਾਨ ਲੈ ਕੇ ਨਾ ਉੱਦਾਂ ਹੀ ਉੱਪਰ ਚੜ੍ਹ ਜਾਂਦਾ ਤੇ ਫਿਰ ਉਹ ਮਿੱਟੀ ਲੱਗ ਕੇ ਫਿਰ ਉਹ ਗੱਦਿਆਂ ਦੇ ਵਿੱਚ ਮਿੱਟੀ ਜਾਂਦੀ ਹੈ। ਇਸ ਕਰਕੇ ਹੁਣ ਮੈਂ ਸਭ ਨੂੰ ਕਿਹਾ ਹੈ ਵੀ ਚੱਪਲ ਬਾਹਰ ਉਤਾਰਨੀ ਹੈ। ਲਓ ਜੀ, ਤੇ ਜਿਹੜਾ ਆਪਣਾ ਅੱਜ ਦਾ ਕੁਐਸਚਨ ਹੈ ਵੀ ਬੈੜੀਆਂ ਦੁੱਧ ਕਿਹੜੇ ਕਾਰਨਾਂ ਕਰਕੇ ਕੱਢਦੀਆਂ ਨੇ, ਉਹ ਮੈਂ ਵੀਡੀਓ ਦੇ ਵਿੱਚ ਮੈਂਸ਼ਨਾਂ ਕੀਤੀਆਂ ਨੇ, ਉਹ ਤੁਸੀਂ ਜ਼ਰੂਰ ਜਿਹੜਾ ਹੈਗਾ ਉਹਦਾ ਆਨਸਰ ਦਿਓ।
ਤੇ ਚਲੋ ਜੀ, ਹੁਣ ਆਪਾਂ ਵੀਡੀਓ ਦਾ ਵੀ ਕਰਦੇ ਹਾਂ ਐਂਡ। ਵੀਡੀਓ ਚੰਗੀ ਲੱਗੀ ਹੋਵੇ, ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਓ ਤੇ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।